ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਪਿਛਲੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਬੀਬੀ Prabhleen kaur ਦੇ ਪਿੱਛੇ ਕਾਫੀ ਲੋਕ ਹੱਥ ਧੋ ਕੇ ਪਏ ਹਨ। ਬਹੁਤ ਸਾਰੇ ਲੋਕ ਉਹਨਾਂ ਦੇ ਬਾਰੇ ਬਹੁਤ ਕੁਝ ਮੰਦਾ ਚੰਗਾ ਬੋਲ ਰਹੇ ਹਨ, ਪਰ ਸੰਗਤ ਜੀ, ਅੱਜ ਜਿਹੜੀ ਵੀਡੀਓ ਤੁਹਾਡੇ ਸਭ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਉਸ ਦੇ ਵਿੱਚ ਸਿੱਖ ਕੌਮ ਦੇ ਮਹਾਨ ਪ੍ਰਚਾਰਕ ਭਾਈ Sukhdev Singh ji dalla ਬੀਬੀ Prabhleen kaur ਦੇ ਹੱਕ ਵਿੱਚ ਬੋਲ ਰਹੇ ਹਨ। ਉਹਨਾਂ ਦੇ ਹੱਕ ਵਿੱਚ ਬੋਲਦਿਆਂ ਭਾਈ ਸੁਖਦੇਵ ਸਿੰਘ ਜੀ ਨੇ ਕਿਹਾ ਹੈ ਕਿ ਭਾਈ ਉਹ ਵੀ ਆਪਣੀ ਹੀ ਧੀ ਹੈ ਤੇ ਆਪਣੀਆਂ ਹੀ ਧੀਆਂ ਨੂੰ ਇਸ ਤਰ੍ਹਾਂ ਨਾਲ ਬਦਨਾਮ ਕਰਨਾ ਚੰਗੀ ਗੱਲ ਨਹੀਂ। ਇਸ ਤਰ੍ਹਾਂ ਕਰਕੇ ਅਸੀਂ ਆਪਣੀ ਹੀ ਕੌਮ ਦਾ ਘਾਣ ਕਰ ਰਹੇ ਹਾਂ ਤੇ ਆਉਣ ਵਾਲੇ ਸਮੇਂ ਵਿੱਚ ਸਾਨੂੰ ਇਸ ਦਾ ਬਹੁਤ ਭਾਰੀ ਨੁਕਸਾਨ ਉਠਾਉਣਾ ਪੈ ਸਕਦਾ ਹੈ। ਤੇ ਨਾਲ ਹੀ ਭਾਈ Sukhdev Singh ji dalla ਨੇ ਸੰਗਤ ਨੂੰ ਵੀ ਬੇਨਤੀ ਕੀਤੀ, ਉਸ ਬੱਚੀ ਨੂੰ ਹੁਣ ਮਾਫ ਕਰ ਦਿਓ, ਗਲਤੀਆਂ ਇਨਸਾਨ ਤੋਂ ਹੀ ਹੁੰਦੀਆਂ ਹਨ। ਭਾਈ ਸਾਹਿਬ ਨੇ ਹੋਰ ਕੀ ਕੀ ਗੱਲਾਂ ਕਹੀਆਂ, ਆਓ ਸੁਣਦੇ ਹਾਂ ਇਸ ਵੀਡੀਓ ਵਿੱਚ।
ਸਾਡੇ ਮਗਰ ਤੇ ਦੁਨੀਆ ਇਸ ਤਰ੍ਹਾਂ ਪੈ ਗਈ ਨਾ, ਤੁਸੀਂ ਕਦੇ ਸਮਝੇ ਨਹੀਂ ਨੀਤੀ ਨੂੰ। ਆ ਜਿਹੜੀ ਵੀਡੀਓ ਹੁਣ ਚੱਲਣ ਦੀ ਆ, ਚਲੋ ਉਹ ਧੀ ਧਿਆਣੀ ਆ ਨਾ, ਗਲਤੀ ਕੀਤੋਂ ਨਹੀਂ ਹੁੰਦੀ। ਵੇਖੋ ਆਪਣੇ ਵੱਲੋਂ ਆਪਣੇ ਮੈਨੂੰ ਮਾਫ ਕਰ ਦਿਓ, ਮੂੰਹ ਛੋਟਾ ਵੱਡੀ ਗੱਲ, ਭੈਣਾਂ ਮੇਰੀਆਂ ਬੈਠੀਆਂ। ਸੁਭਾਵਿਕ ਬੰਦੇ ਨੂੰ ਕਈ ਵਾਰੀ ਨਹੀਂ ਪਤਾ, ਗੁਰੂ ਸੰਗਤ ਮਾਫ ਕਰ ਦਿੰਦੀ, ਗੁਰੂ ਮਾਫ ਕਰਤੇ ਕੌਡੇ ਰਾਖਸ਼ ਵਰਗੇ। ਸੱਜਣ ਠੱਗ ਬੰਦਾ ਮਾਰ ਕੇ ਨੱਪ ਦਿੰਦਾ ਸੀ ਕਿਤੇ ਛੋਟਾ ਪਾਪੀ, ਗੁਰੂ ਨੇ ਸਭ ਨੂੰ ਬਖਸ਼ਤਾ। ਅੱਜ ਵੀ ਗੁਰੂ ਬਖਸ਼ਦਾ, ਗੁਰੂ ਰਾਮਦਾਸ ਵੱਡੇ ਵੱਡੇ ਪਾਪੀਆਂ ਨੂੰ, ਪਰ ਆ ਜਿਹੜਾ ਸਾਹਮਣੇ ਏ ਕੇ ਸੰਤਾਲੀ ਲੱਗੀ, ਇਹ ਨਹੀਂ ਬਖਸ਼ਦੀ। ਆਖੋ ਵਾਹਿਗੁਰੂ। ਲਾਈਵ ਵੀ ਉਹ ਨਿੱਜੀ ਜ਼ਿੰਦਗੀ, ਚਲੋ ਜੇ ਮਜ਼ਾਕ ਹੋ ਹੀ ਗਿਆ, ਧੀ ਆ, ਮੈਨੂੰ ਵੀ ਗਾਲਾਂ ਮਿਲਣਗੀਆਂ। ਕਾਰਨ ਪਤਾ ਕੀ, ਸਾਡੀ ਕੌਮ ਉਹ ਕੌਮ ਸੀ ਗੁਰੂ ਗੋਬਿੰਦ ਸਿੰਘ ਦੀ ਬਗਾਨਿਆਂ ਦੀ ਪੱਤ ਢੱਕਣ ਵਾਲੀ। ਅੱਜ ਜਿਹੜਾ ਉੱਠਦਾ ਪੱਗ ਦਾੜਾ ਪ੍ਰਕਾਸ਼ ਤੇ ਨਾਲ ਉਹਦੀ ਵੀਡੀਓ ਜੋੜ ਕੇ ਤੇ ਦੁਨੀਆ ਖਰੇ ਕਿਹੜੀ ਭੰਗਾਣੀ ਦੀ ਜੰਗ ਜਿੱਤੀ ਆ। ਗਲਤੀ ਹੋ ਗਈ, ਛੱਡੋ ਖਹਿੜਾ, ਹਰ ਬੰਦਾ ਨਵੇਂ ਤੋਂ ਨਵਾਂ ਰੋਜ਼ ਲਾ ਕੇ ਇਹ ਕਿੱਧਰ ਨੂੰ ਤੁਰ ਪਏ, ਆਪਾਂ ਨੁਕਸਾਨ ਕਰ ਲੈਣਾ। ਆਖੋ ਸਤਨਾਮ। ਉਹਨੇ ਤਾਂ ਗਲਤੀ ਕਰਤੀ, ਜੋ ਹੋਣਾ ਸੀ ਹੋ ਗਿਆ, ਪਰ ਜਿਹੜਾ ਹੁਣ ਗਾਂਹ ਉਸ ਚੀਜ਼ ਨੂੰ ਵਧਾਈ ਜਾਂਦੇ ਨਾ, ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਭਵਿੱਖ ਤੇ ਅਸਰ ਪੈ ਜਾਣਾ। ਇਹ 'ਚ ਸਾਡੀ ਬੇਇੱਜ਼ਤੀ ਆ ਸਾਰਿਆਂ ਦੀ। ਗੱਜ ਕੇ ਆਖੋ ਸਤਨਾਮ। ਜੇ ਸੋਚ ਕੇ ਵੇਖੀਏ ਨਾ ਤੇ ਦੁੱਧ ਧੋਤਾ ਕੋਈ ਵੀ ਨਹੀਂ ਆ, ਪਰ ਇੰਨਾ ਵੀ ਜਿਹੜਾ ਸਾਹਮਣੇ ਆ ਜਾਂਦਾ ਏ, ਲੋਕੀ ਤੇ ਆਪਦੇ ਘਰੇ ਗਲਤੀ ਕਿੱਡੀ ਵੀ ਹੋਵੇ ਉੱਤੇ ਪਰਦਾ ਪਾਉਂਦੇ ਆ। ਵੀ ਸਾਡੀ ਕੌਮ ਨੂੰ ਅੱਜ ਅਗਲੇ ਇਸ ਰਾਹ ਬਰਬਾਦ ਕਰਨ ਦਾ ਵੀ ਜਿੰਨਾ ਵੱਧ ਤੋਂ ਵੱਧ ਬਦਨਾਮ ਕਰ ਦਿਓ ਜਿੰਨਾ ਵੀ ਹੋ ਸਕਦਾ। ਤੁਸੀਂ ਮੇਰੇ ਪੜ੍ਹੇ ਲਿਖੇ ਵੀਰ ਬੈਠੇ ਗਿਆਨੀ, ਕਦੇ ਨੋਟ ਕੀਤਾ ਕਿਸੇ ਪੰਡਤ ਦੀ ਵੀਡੀਓ ਪੱਤਰਕਾਰ ਨੇ ਪਾਈ ਹੋਵੇ, ਕਿਸੇ ਕਾਜੀ ਦੀ ਪਾਈ ਹੋਵੇ, ਕਿਸੇ ਈਸਾਈ ਪਾਸਟਰ ਦੀ ਪਾਈ ਹੋਵੇ ਰੋਂਦੇ ਦੀ? ਬਾਕੀ ਕਿਹੜਾ ਮੁੱਕ ਗਏ, ਕਿੰਨੇ ਲੋਕ ਨੇ। ਜਦੋਂ ਵੀ ਵੀਡੀਓ ਪਊਗੀ ਜਾਂ ਰਾਗੀ ਰੋਂਦਾ ਹੋਊ ਤੇ ਜਾਂ ਗ੍ਰੰਥੀ। ਜੇ ਝੂਠ ਆ ਤਾਂ ਦੱਸੋ। ਕਦੇ ਗੌਰ ਨਾਲ ਬਹਿ ਕੇ ਵੇਖਿਓ, ਬੁੱਧੀਜੀਵੀ ਆ ਤੁਸੀਂ, ਇਹ ਕਿਹੜੀਆਂ ਸ਼ਕਤੀਆਂ, ਕਿਹੜੀਆਂ ਤਾਕਤਾਂ ਜਿਹੜੀਆਂ ਤੁਹਾਡੇ ਦਰ ਨੂੰ, ਤੁਹਾਡੇ ਘਰ ਨੂੰ, ਤੁਹਾਡੇ ਗੁਰੂ ਦੀ ਬਖਸ਼ਿਸ਼ ਨੂੰ ਬਦਨਾਮ ਕਰੀ ਜਾਂਦੇ ਵੀ ਆਉਣ ਵਾਲੀ ਪੀੜ੍ਹੀ ਦਾ ਮਾਣ ਹੀ ਚੁੱਕਿਆ ਜਾਵੇ ਇੱਧਰੋਂ।
ਗੁਰੂ ਵੇਲੇ ਕਿਹੜੇ ਕਿਹੜੇ ਪਾਪੀ ਹੋਏ ਆ, ਕਿਹੜੇ ਕਿਹੜੇ ਨਖੇਧ ਹੋਏ ਜਿਨ੍ਹਾਂ ਨੇ ਪੱਲਾ ਪਾਇਆ ਤੇ ਗੁਰੂ ਸਾਹਿਬ ਜੀ ਨੇ ਆਖਿਆ ਪਿਛਲੇ ਔਗਣ ਬਖਸ਼ ਲੈ, ਪ੍ਰਭ ਆਗਿਆ ਮਾਰਗ। ਪਰ ਅੱਜ ਪਤਾ ਨਹੀਂ ਨਵਾਂ ਹੀ ਕੰਮ ਚੱਲ ਪਿਆ ਵੀ ਛੱਜ ਬੋਲੇ ਛਾਨਣੀ ਵੀ ਬੋਲੇ।
ਗੁਰਮੁਖ ਪਿਆਰਿਓ, ਉਮੀਦ ਕਰਦੇ ਹਾਂ ਕਿ ਵੀਡੀਓ ਆਪ ਸਭ ਜੀ ਨੂੰ ਚੰਗੀ ਲੱਗੀ ਹੋਵੇਗੀ। ਬੇਨਤੀ ਹੈ ਕਿ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਵੀਡੀਓ ਸਭ ਤੱਕ ਪਹੁੰਚ ਸਕੇ ਤੇ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।